ਪੰਜਾਬ ਦੇ ਸੁਰੀਲੇ ਗੱਭਰੂ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਮਗਰੋਂ ਅੱਜ ਪਰਿਵਾਰਕ ਮੈਂਬਰ ਕੀਰਤਪੁਰ ਸਾਹਿਬ ਵਿਖੇ ਉਹਨਾਂ ਦੇ ਫੁੱਲ ਤਾਰਨ ਲਈ ਪਹੁੰਚੇ ਨੇ। ਗਾਇਕ ਰਾਜਵੀਰ ਜਵੰਦਾ ਹੁਣ ਸਰੀਰਕ ਤੌਰ ਤੇ ਇਸ ਧਰਤੀ ਤੋਂ ਵਿਛੜ ਚੁੱਕੇ ਨੇ। ਉਹੀ ਰਾਜਵੀਰ ਜਵੰਦਾ ਜਿਨ੍ਹਾਂ ਦੀ ਆਵਾਜ਼ ਨੇ ਕਈ ਦਿਲਾਂ ਨੂੰ ਛੂਹਿਆ, ਜਿਸ ਦੇ ਗੀਤਾਂ ਨੇ ਹਰੇਕ ਦੁਖੀ ਦਿਲ ਨੂੰ ਸਹਾਰਾ ਦਿੱਤਾ, ਅੱਜ ਆਪਣੇ ਹੀ ਗੀਤਾਂ ਵਾਂਗ ਖਾਮੋਸ਼ ਹੋ ਗਏ ਨੇ। ਬੀਤੇ ਕੱਲ੍ਹ ਉਹਨਾਂ ਦਾ ਸੰਸਕਾਰ ਜੱਦੀ ਪਿੰਡ ਦੇ ਵਿੱਚ ਕੀਤਾ ਗਿਆ ਸੀ, ਜਿੱਥੇ ਪਿੰਡ ਦਾ ਹਰੇਕ ਵਾਸੀ ਆਪਣੀਆਂ ਅੱਖਾਂ 'ਚੋਂ ਹੰਝੂ ਪੂੰਝਦਾ ਨਜ਼ਰ ਆਇਆ। ਮਾਂ ਨੂੰ ਰੋਂਦਿਆਂ ਵੇਖ ਕੇ ਅਸਮਾਨ ਵੀ ਗਮਗੀਨ ਹੋ ਗਿਆ ਤੇ ਮਾਂ ਦਾ ਹਾਲ ਉਹੀ ਹੈ, ਮਾਂ ਕੋਲੋਂ ਇਹ ਦੁੱਖ ਨਹੀਂ ਝੱਲਿਆ ਜਾ ਰਿਹਾ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਹਰ ਕਿਸੇ ਦੇ ਚਿਹਰੇ ਤੇ ਇੱਕੋ ਹੀ ਸਵਾਲ ਹੈ ਕਿ ਰੱਬ ਨੇ ਇੰਨਾ ਚੰਗਾ ਬੰਦਾ ਇੰਨੀ ਛੇਤੀ ਆਪਣੇ ਕੋਲ ਕਿਉਂ ਬੁਲਾ ਲਿਆ। ਅੱਜ ਉਹਨਾਂ ਦੀਆਂ ਅਸਥੀਆਂ ਦਾ ਵਿਸਰਜਨ ਕੀਰਤਪੁਰ ਸਾਹਿਬ ਵਿਖੇ ਕੀਤਾ ਗਿਆ। ਗੁਰਦੁਆਰਾ ਪਤਾਲਪੁਰੀ ਸਾਹਿਬ ਦੇ ਨਾਲ ਬਣੇ ਸਤਲੁਜ ਦਰਿਆ ਦੇ ਪਵਿੱਤਰ ਅਸਤ ਘਾਟ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਅਸਥੀਆਂ ਨੂੰ ਜਲ ਪ੍ਰਵਾਹ ਕੀਤਾ। ਮਾਂ ਨੇ ਕੰਬਦੇ ਹੱਥਾਂ ਨਾਲ ਜਦੋਂ ਅਸਥੀ ਕਲਸ਼ ਦਰਿਆ ਦੇ ਹਵਾਲੇ ਕੀਤਾ ਤਾਂ ਮਾਹੌਲ ਭਾਵੁਕਤਾ ਦੇ ਨਾਲ ਭਰ ਗਿਆ। ਅਸਥੀ ਵਿਸਰਜਨ ਉਪਰੰਤ ਪਰਿਵਾਰ ਨੇ ਗੁਰਦੁਆਰਾ ਪਤਾਲਪੁਰੀ ਸਾਹਿਬ ਅੰਦਰ ਵਿਛੜੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕੀਤੀ। ਸਤਾਈ ਸਤੰਬਰ ਦਾ ਉਹ ਦਿਨ ਜਦ ਰਾਜਵੀਰ ਆਪਣੀ ਬਾਈਕ ਤੇ ਸ਼ਿਮਲਾ ਵੱਲ ਰਵਾਨਾ ਹੋਏ ਸੀ, ਪਰ ਕਿਸਮਤ ਨੇ ਉਸ ਸਫ਼ਰ ਨੂੰ ਆਖਰੀ ਸਫ਼ਰ ਬਣਾ ਦਿੱਤਾ। ਕਈ ਵਾਰ ਕਿਸਮਤ ਵੀ ਇੰਨੀ ਬੇਰਹਿਮ ਹੋ ਜਾਂਦੀ ਹੈ ਕਿ ਸੁਪਨੇ ਸਜਾਉਣ ਵਾਲਾ ਜਵਾਨ ਵੀ ਇੱਕ ਪਲ ਦੇ ਵਿੱਚ ਚਲਾ ਜਾਂਦਾ ਹੈ। ਇਹ ਪਲ ਸਿਰਫ ਇੱਕ ਵਿਅਕਤੀ ਨੂੰ ਵਿਦਾ ਕਰਨ ਦਾ ਨਹੀਂ ਸੀ, ਇਹ ਉਸ ਸੁਰਾਂ ਦੇ ਜਾਦੂਗਰ ਨੂੰ ਅਲਵਿਦਾ ਕਹਿਣ ਦਾ ਸਮਾਂ ਸੀ ਜਿਸ ਨੇ ਹਰੇਕ ਦਿਲ ਦੇ ਵਿੱਚ ਪਿਆਰ, ਦਰਦ ਤੇ ਸੁਰੀਲਾਪਨ ਭਰਿਆ ਸੀ। ਅੱਜ ਰਾਜਵੀਰ ਜਵੰਦਾ ਸਰੀਰਕ ਤੌਰ ਤੋਂ ਤਾਂ ਇਸ ਦੁਨੀਆ ਦੇ ਵਿੱਚ ਚਲੇ ਵਿੱਚੋਂ ਚਲੇ ਗਏ ਨੇ, ਪਰ ਉਹਨਾਂ ਦੀਆਂ ਧੁਨਾਂ, ਉਹਨਾਂ ਦੀ ਆਵਾਜ਼ ਅਤੇ ਉਹਨਾਂ ਦੀ ਮੁਸਕਰਾਹਟ ਹਮੇਸ਼ਾ ਪੰਜਾਬੀ ਮਿੱਟੀ ਦੀ ਸੁਗੰਧ ਵਾਂਗ ਮਹਿਕਦੀ ਰਹੇਗੀ। ਗਾਇਕ ਰਾਜਵੀਰ ਜਵੰਦਾ ਨੂੰ ਅੱਜ ਹਰ ਕੋਈ ਯਾਦ ਕਰ ਰਿਹਾ ਹੈ।